ਪੰਜ ਮੀਟਰ ਦੇ ਫੁੱਲ ਸੂਟ ਨੂੰ ਅੱਡੇ ਦੇ ਉੱਪਰ ਕਿਵੇਂ ਜੜਨਾ। ਹਾਂਜੀ, ਇਹ ਲੱਕੜ ਦਾ ਅੱਡਾ ਤੇ ਇਹਦੇ ਤੋਂ ਉੱਪਰ ਆਪਾਂ ਫੁੱਲ ਸੂਟ ਜੜਾਂਗੇ। ਕਈ ਭੈਣਾਂ ਕਹਿ ਰਹੀਆਂ ਸੀ ਵੀ ਜਿਵੇਂ ਹੁਣ ਆਪਾਂ ਕੱਟ ਕੇ ਲਾ ਲੈਂਦੇ ਹਾਂ ਹਨਾ ਕੱਪੜਾ, ਵੀ ਜੇ ਫੁੱਲ ਲਾਉਣਾ ਹੋਵੇ ਬਿਨਾਂ ਕੱਟੇ ਤਾਂ ਉਹ ਆਪਾਂ ਕਿਵੇਂ ਲਾ ਸਕਦੇ ਹਾਂ। ਤੇ ਇਹ ਅੱਡਾ ਹੈਗਾ ਜੀ, ਅੱਡੇ ਤੇ ਡੋਰੀ ਵਗਾ ਕੇ ਜਿਵੇਂ ਕੱਪੜਾ ਲਾਇਆ ਹੋਇਆ, ਫੁੱਲ ਸਾਈਜ਼ ਇਹ ਅੱਡਾ ਹੈਗਾ, ਜਿਹਦੀ ਕਿ ਲੈਂਥ ਹੁੰਦੀ ਹੈ ਜਿਵੇਂ ਪੰਤਾਲੀ ਇੰਚ, ਜਿਵੇਂ ਸਿੱਧਾ ਹੀ ਸੂਟ ਇਹਦੇ ਤੇ ਆਪਾਂ ਸਾਰਾ ਲਾ ਸਕਦੇ ਹੁੰਦੇ ਹਾਂ। ਇੱਕ ਸਾਈਡ ਜਿਵੇਂ ਆਪਣਾ ਘੇਰਾ ਰਹਿ ਜਾਂਦਾ ਜੀ, ਦੂਜੀ ਸਾਈਡ ਆ ਜਿਵੇਂ ਆਪਣੀਆਂ ਬਾਹਾਂ ਜਾਂ ਆਪਾਂ ਪੌਂਚਾ ਕੱਢ ਸਕਦੇ ਹੁੰਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਫੁੱਲ ਜਿਵੇਂ ਲਗਾਉਣਾ ਹੁੰਦਾ ਤੇ ਇੱਦਾਂ ਇਹਨੂੰ ਰੱਖਣਾ ਕੱਪੜੇ ਵਾਲੀ ਸਾਈਡ ਤੋਂ, ਜਿੱਧਰ ਆਪਣੇ ਕੱਪੜਾ ਤੇ ਡੋਰੀ ਲੱਗਿਆ ਹੁੰਦਾ। ਚਾਰ ਫੱਟੀਆਂ ਹੁੰਦੀਆਂ ਜੀ, ਦੂਜੀਆਂ ਦੋ, ਦੂਜੀਆਂ ਦੋ, ਦੂਜੀਆਂ, ਤੇ ਕੱਪੜੇ ਵਾਲੀ ਸਾਈਡ ਤੋਂ ਇੱਦਾਂ ਇਹਨੂੰ ਲੰਬਾ ਰੱਖ ਕੇ ਹੀ ਲਗਾ ਲੈਣਾ। ਲੰਬਾਈ ਵਾਈਜ਼ ਜਿਵੇਂ ਬਿਆਲੀ, ਪੰਤਾਲੀ, ਜਿੰਨੀ ਵੀ ਤੁਹਾਡੀ ਲੰਬਾਈ ਹੈਗੀ ਆ, ਉਹਦੇ ਅਕੋਰਡਿੰਗ ਇਹਨੂੰ ਐਂ ਲੰਬਾ ਲੰਬਾਈ ਦੇਖ ਕੇ ਤੇ ਲੰਬਾਈ ਵਾਲੀ ਸਾਈਡ ਤੋਂ ਇੱਦਾਂ ਪਕੜ ਕੇ ਤੇ ਇੱਦਾਂ ਸਿੱਧਾ ਹੀ ਤੁਸੀਂ ਅੱਡੇ ਦੇ ਨਾਲ ਇਹਨੂੰ ਜੜ ਲੈਣਾ ਹੁੰਦਾ। ਇਹਨੂੰ ਆਪਾਂ ਜਿਹੜੀ ਮਸ਼ੀਨ ਹੁੰਦੀ ਹੈ ਮੋਟਰ ਵਾਲੀ, ਉਹਦੇ ਤੇ ਨਹੀਂ ਜੜ ਸਕਦੇ, ਤੇ ਇਹਦੇ ਲਈ ਆਪਾਂ ਨੂੰ ਇਹ ਛੋਟੀ ਮਸ਼ੀਨ ਆ ਜਿਹੜੀ ਉਹੀ ਚਾਹੀਦੀ ਹੁੰਦੀ ਹੈ। ਤੇ ਇਸ ਤਰ੍ਹਾਂ ਇਹਦੋਂ ਕੰਨੀ ਤੋਂ ਸਿੱਧ ਪੁੱਠ ਮਾੜੀ ਜਿਹੀ ਦੇਖ ਲੈਣੀ ਹੈ, ਜਿਵੇਂ ਕਿ ਮੇਰੇ ਕੋਲ ਇਹ ਗਲਾਸ ਟਿਸ਼ੂ ਦਾ ਕੱਪੜਾ ਹੈਗਾ ਤੇ ਧੁੱਪੇ ਨਾ ਇਹਦੀ ਸ਼ਾਈਨਿੰਗ ਜਿਹੀ 'ਚ ਪਤਾ ਨਹੀਂ ਲੱਗਦਾ ਹੁੰਦਾ ਵੀ ਕਿਹੜਾ ਪਾਸਾ ਸਿੱਧਾ ਕਿਹੜਾ ਪੁੱਠਾ। ਤਾਂ ਇਸ ਲਈ ਤੁਸੀਂ ਇਹ ਦੇਖ ਕੇ ਲਾਉਣਾ ਵੀ ਅੱਡੇ ਦੇ ਕੱਪੜੇ ਦੇ ਹਿਸਾਬ ਨਾਲ ਵੀ ਕਿਹੜਾ ਪਾਸਾ ਉੱਪਰ ਆਉਣਾ ਚਾਹੀਦਾ, ਤੇ ਉਵੇਂ ਤੁਸੀਂ ਸਿੱਧ ਪੁੱਠ ਦੇਖ ਕੇ ਜਿਹੜੀ ਇਹਨੂੰ ਲਗਾ ਲੈਣਾ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਪੇਜ ਦੇ ਨਾਲ। aari hand work ਸਿੱਖਣ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਆ, ਫ੍ਰੀ ਦੇ ਵਿੱਚ aari hand work ਸਿੱਖ ਸਕਦੇ ਆ। ਹਰ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਤੁਸੀਂ ਸਾਡੇ ਪੇਜ ਚੈਨਲ ਤੋਂ ਲੈ ਸਕਦੇ ਆ। ਜਿਨ੍ਹਾਂ ਨੇ ਅਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਹੁਣ ਇਸ ਤਰ੍ਹਾਂ ਆਪਾਂ ਅੱਡੇ ਦਾ ਜਿਵੇਂ ਸਿੱਧਾ ਪਾਸਾ ਰੱਖਿਆ ਤੇ ਇਹਦਾ ਵੀ ਸਿੱਧਾ ਪਾਸਾ ਇੱਦਾਂ ਰੱਖਿਆ ਹੈਗਾ ਤੇ ਇਹਨੂੰ ਆਪਾਂ ਜੜ ਲੈਣਾ। ਇਹਦੀ ਇੱਦੋਂ ਬੈਕ ਸਾਈਡ ਰੱਖੀ ਹੈ ਕੱਪੜੇ ਦੀ, ਇੱਕ ਸਾਈਡ ਬੈਕ ਸਾਈਡ ਆਊਗੀ ਤੇ ਜਿੱਧਰ ਅੱਡੇ ਦਾ ਸਿੱਧਾ ਆਊਗਾ, ਜਿੱਧਰ ਅੱਡੇ ਦਾ ਪੁੱਠਾ ਪਾਸਾ ਆਊਗਾ ਉੱਧਰ ਕੱਪੜੇ ਦਾ ਸਿੱਧਾ ਆਊਗਾ। ਇਸ ਤਰ੍ਹਾਂ ਤੁਸੀਂ ਜੜ ਸਕਦੇ ਹੋ। ਜਦੋਂ ਆਪਾਂ ਪਲਟਾਂਗੇ ਇਹਨੂੰ ਤੇ ਫਿਰ ਇਹ ਸਿੱਧਾ ਹੀ ਆਊਗਾ। ਇਸ ਤਰ੍ਹਾਂ ਤੁਸੀਂ ਇਹਨੂੰ ਮਸ਼ੀਨ ਦੇ ਉੱਪਰ ਆ ਜਿਹੜਾ ਜੜਨਾ ਹੁੰਦਾ, ਕਿਉਂਕਿ ਇਹਨੂੰ ਫਿਰ ਆਪਾਂ ਟਾਈਟ ਕਰਨਾ ਹੁੰਦਾ ਨਾ ਕੱਪੜੇ ਨੂੰ, ਤੇ ਇਹਨੂੰ ਸੂਈ ਨਾਲ ਵੀ ਕਈ ਜੜ ਲੈਂਦੇ ਹੈਗੇ। ਜਿਵੇਂ ਹੁਣ ਆਪਣਾ ਥੋੜ੍ਹਾ ਹੀ ਕੰਮ ਹੋਵੇ ਹੈ ਨਾ, ਵੀ ਜਿਵੇਂ ਮੰਨ ਲਓ ਆਪਾਂ ਇਕੱਲਾ ਕੱਟ ਵਰਕ 'ਚ ਹੀ ਕਰਨਾ, ਆਪਣਾ ਥੋੜ੍ਹਾ ਕੰਮ ਹੈਗਾ, ਤਾਂ ਫਿਰ ਕਈ ਵਾਰੀ ਆਪਾਂ ਸੂਈ ਨਾਲ ਵੀ ਜੜ ਲੈਂਦੇ ਵੀ ਜ਼ਿਆਦਾ ਟਾਈਟ ਕਰਨ ਦੀ ਲੋੜ ਨਹੀਂ ਹੈਗੀ। ਪਰ ਇਹ ਜੇ ਹੁਣ ਆਪਾਂ ਫੁੱਲ ਹੈਵੀ ਡਿਜ਼ਾਈਨ ਕਰਨਾ ਚਾਹੁੰਦੇ ਹਾਂ ਤਾਂ ਬਖਾ ਥੋੜ੍ਹਾ ਜਿਹਾ, ਮੈਂ ਦੱਸ ਰਹੀ ਸੀ ਵੀ ਬਖਾ ਜਿਹੜਾ ਥੋੜ੍ਹਾ ਜਿਹਾ ਵੱਡਾ ਕਰ ਲੈਣਾ, ਛੋਟੇ ਬਖੇ 'ਤੇ ਨਹੀਂ ਇਹਨੂੰ ਮਾਰਨਾ, ਕਿਉਂਕਿ ਬਾਅਦ 'ਚ ਫਿਰ ਆਪਾਂ ਇਹਨੂੰ ਉਧੇੜਨਾ ਵੀ ਹੁੰਦਾ, ਫਿਰ ਉਧੇੜਨ ਵੇਲੇ ਆਪਾਂ ਨੂੰ ਪ੍ਰੋਬਲਮ ਨਾ ਆਵੇ। ਇਸ ਲਈ ਬਖਾ ਥੋੜ੍ਹਾ ਜਿਹਾ ਤੁਸੀਂ ਮੋਟਾ ਕਰਕੇ ਇਹਨੂੰ ਜਿਹੜਾ ਜੜਨਾ ਹੁੰਦਾ, ਬਸ ਇਹ ਟਾਈਟ ਹੋ ਜਾਂਦਾ, ਕੋਈ ਆਪਾਂ ਨੂੰ ਅੱਗੇ ਜਾ ਕੇ ਜਿਹੜੀ ਇਹ ਦਿੱਕਤ ਨਹੀਂ ਆਉਂਦੀ। ਇਹਨੂੰ ਆਪਾਂ ਇੱਦਾਂ ਬਸ ਜੋੜ ਲੈਣਾ ਹੈਗਾ ਦੋਨੋਂ ਸਾਈਡ ਤੋਂ। ਬਾਕੀ ਹੋਰ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ, ਕਿਸੇ ਵਿਸ਼ੇ 'ਤੇ ਤੁਸੀਂ ਵੀਡੀਓ ਚਾਹੁੰਦੇ ਆ ਹੈ ਨਾ, ਜਿਵੇਂ ਕਾਫੀ ਭੈਣਾਂ ਕਹਿ ਰਹੀਆਂ ਸੀ ਵੀ ਪੰਜ ਮੀਟਰ ਪੂਰਾ ਸੂਟ ਆ ਜਿਹੜਾ ਸਾਨੂੰ ਲਾਉਣਾ ਦੱਸੋ, ਇਸ ਲਈ ਆਪਾਂ ਪੰਜ ਮੀਟਰ ਆ ਜਿਹੜਾ ਇਹ ਦੱਸਿਆ ਹੈਗਾ। ਪਹਿਲਾਂ ਮੈਂ ਕੱਟ ਕੇ ਲਾਉਣਾ ਵੀ ਦੱਸਿਆ ਹੋਇਆ ਸੀਗਾ।
ਅਤੇ ਇਹ ਜਿਹਨੂੰ ਵੀ ਨਹੀਂ ਜੜਨਾ ਆਉਂਦਾ ਅੱਡੇ 'ਤੇ ਕੱਪੜਾ, ਉਹ ਤੁਸੀਂ ਦੇਖ ਸਕਦੇ ਹੋ ਵੀਡੀਓ। ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ, ਲਾਈਕ ਕਰ ਲਓ, ਫੋਲੋ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਨਵੇਂ ਭੈਣ ਭਰਾ ਜੁੜੇ ਆ। ਅਤੇ ਇੱਦਾਂ ਦੇਖੋ, ਇੱਕ ਸਾਈਡ ਆ ਜਿਹੜੀ ਆਪਾਂ ਕੱਪੜੇ ਦੀ ਜੜ ਲਈ ਅਤੇ ਬਿਲਕੁਲ ਇਹ ਟਾਈਟ ਹੋ ਗਿਆ, ਇੱਦਾਂ ਟਾਈਟ ਹੋ ਜਾਂਦਾ। ਫਿਰ ਆਪਾਂ ਫੱਟੀ ਨੂੰ ਫੋਲਡ ਵੀ ਕਰਨਾ ਹੁੰਦਾ ਜਿੰਨਾ ਵੀ ਰੱਖ ਕੇ। ਅਤੇ ਇਹ ਹੁਣ ਦੂਜੀ ਸਾਈਡ ਆ, ਦੂਜੀ ਸਾਈਡ ਆ ਜਿਹੜੀ ਸਿੱਧੀ ਬਿਲਕੁਲ ਦੂਜੀ ਫੱਟੀ ਦੇ ਨਾਲ ਆ ਜਿਹੜੀ ਜੜਨੀ ਆ। ਵੈਸੇ ਇਹਦੇ ਵਿੱਚ ਦੋ ਤਰ੍ਹਾਂ ਦਾ ਕੱਪੜਾ ਲੱਗ ਸਕਦਾ ਹੁੰਦਾ, ਜਿਵੇਂ ਵੀ ਤੁਸੀਂ ਲਾਉਣਾ ਚਾਹੋ ਉਵੇਂ ਲਾ ਸਕਦੇ ਆ, ਮਤਲਬ ਘੇਰੇ ਲੋਟ ਵੀ ਆਪਾਂ ਲਾ ਸਕਦੇ ਹੁੰਦੇ ਆ, ਉਵੇਂ ਲਗਾਉਣਾ ਚਾਹੋ ਉਵੇਂ ਵੀ ਲਗਾ ਸਕਦੇ ਆ। ਸਿੱਧਾ ਜੇ ਲੈਂਥ ਵਾਈਜ਼ ਲਾਉਣਾ ਚਾਹੋ ਤਾਂ ਉਵੇਂ ਵੀ ਤੁਸੀਂ ਦੇਖਣਾ ਹੁੰਦਾ ਵੀ ਤੁਸੀਂ ਵਰਕ ਕਿੱਥੇ ਕੁ ਜੇ ਕਰਨਾ। ਮੰਨ ਲਓ ਕਈ ਵਾਰੀ ਆਪਾਂ ਵਰਕ ਹੀ ਗਲੇ 'ਤੇ ਕਰਨਾ ਹੁੰਦਾ ਹੈ ਨਾ, ਜਾਂ ਆਪਾਂ ਚੌਕਾਂ 'ਤੇ ਕਰਨਾ ਹੁੰਦਾ, ਜਾਂ ਆਪਾਂ ਮਤਲਬ ਪੇਟ ਵਾਲੀ ਸਾਈਡ 'ਤੇ, ਜਿਵੇਂ ਹੁਣ ਆਪਾਂ ਮੋਰਨੀ ਵਗੈਰਾ ਬਣਾ ਲੈਂਦੇ ਹਾਂ, ਫਿਰ ਉਸ ਹਿਸਾਬ ਨਾਲ ਆਪਾਂ ਕੱਪੜੇ ਨੂੰ ਜਿਹੜਾ ਟਾਈਟ ਕਰਨਾ ਹੁੰਦਾ, ਉਸ ਹਿਸਾਬ ਨਾਲ ਜੜਨਾ ਹੁੰਦਾ। ਹੁਣ ਦੂਜੇ ਪਾਸੇ ਜਿਹੜਾ ਅੱਡੇ ਦਾ ਕੱਪੜਾ ਉਹ ਪੁੱਠਾ ਜੀ ਅਤੇ ਜਿਹੜਾ ਆਪਣਾ ਕੱਪੜਾ ਹੈਗਾ ਉਹ ਸਿੱਧਾ। ਅਤੇ ਇਸ ਤਰ੍ਹਾਂ ਫਿਰ ਆਪਾਂ ਸੀਨ ਆ ਜਿਹੜੀ ਮਾਰਨੀ ਹੈ। ਜਦੋਂ ਇਹਨੂੰ ਆਪਾਂ ਖੋਲਾਂਗੇ ਅਤੇ ਫਿਰ ਆ ਜਿਹੜਾ ਇਹ ਬਿਲਕੁਲ ਸਿੱਧਾ ਨਿਕਲੂਗਾ। ਇਹ ਹੱਥ ਵਾਲੀ ਤੁਹਾਡੇ ਕੋਲ ਮਸ਼ੀਨ ਹੋਣੀ ਚਾਹੀਦੀ ਹੈਗੀ ਆ, ਇਹਦੇ 'ਤੇ ਹੀ ਜੜਿਆ ਜਾਊਗਾ, ਮੋਟਰ ਵਾਲੀ 'ਤੇ, ਕਿਉਂਕਿ ਨਾਲ ਨਾਲ ਆਪਾਂ ਥੋੜ੍ਹੀ ਥੋੜ੍ਹੀ ਇਹ ਫੱਟੀ ਵੀ ਤੋਰਨੀ ਹੁੰਦੀ ਆ, ਵੀ ਐਂ ਨਹੀਂ ਹੈਗਾ ਕੱਪੜਾ। ਅਤੇ ਜੇ ਤੁਸੀਂ ਇਹਦੇ ਵਿੱਚ ਕੋਈ ਤੁਹਾਡੇ ਕੋਲ ਹੈਲਪ ਕਰਨ ਲਈ ਹੈਗਾ ਹੈ ਨਾ, ਜਿਵੇਂ ਨਾਲ ਕੋਈ ਬੱਚਾ ਬੈਠਾ, ਤਾਂ ਉਹਨੂੰ ਤੁਸੀਂ ਕਹਿਣਾ ਹੁੰਦਾ ਵੀ ਥੋੜ੍ਹੀ ਥੋੜ੍ਹੀ ਫਿ ਫੱਟੀ ਹੈ ਜਿਹੜੀ ਉਹ ਤੁਸੀਂ ਅੱਗੇ ਨੂੰ ਐਂ ਕਰੀ ਚੱਲੋ। ਨਹੀਂ ਤੁਸੀਂ ਆਪ ਹੀ, ਮੈਂ ਤਾਂ ਐਂ ਐਡਜਸਟ ਕਰ ਲੈਂਦੀ ਹੁੰਦੀ ਹਾਂ ਵੀ ਹੱਥ ਨਾਲ ਹੌਲੀ ਹੌਲੀ ਕਰਦੀ ਜਾਂਦੀ ਹਾਂ, ਕਿਉਂਕਿ ਇਹ ਮਤਲਬ ਖੁੱਲ੍ਹੀ ਜਗ੍ਹਾ 'ਤੇ ਬੈਠ ਕੇ ਤੁਹਾਨੂੰ ਲਾਉਣਾ ਪੈਂਦਾ, ਜਿਵੇਂ ਪੂਰੇ ਮੰਜੇ 'ਤੇ ਆਪਾਂ ਬੈਠੇ ਹੈਗੇ ਹਾਂ, ਮਤਲਬ ਥੋੜ੍ਹੀ ਜਿਹੀ ਜਗ੍ਹਾ 'ਤੇ ਬੈਠ ਕੇ ਇਹਨੂੰ ਨਹੀਂ ਲਾ ਸਕਦੇ, ਕਿਉਂਕਿ ਫੱਟੀ ਨੇ ਅੱਗੇ ਅੱਗੇ ਦੇਖੋ ਇੱਦਾਂ ਜਾਣਾ ਹੁੰਦਾ। ਜਿੰਨਾ ਆਪਣਾ ਕੱਪੜਾ ਲੱਗਦਾ ਉਵੇਂ ਹੀ ਫੱਟੀ ਹੈ ਜਿਹੜੀ ਉਹ ਅੱਗੇ ਜਾਂਦੀ ਆ। ਇਹ ਨਾਲ ਤੁਸੀਂ ਕਿਸੇ ਨੂੰ ਕਹਿ ਵੀ ਸਕਦੇ ਆ ਵੀ ਤੂੰ ਮਾੜੀ ਫੱਟੀ ਚੱਕ ਕੇ ਰੱਖ ਨਾ ਅਤੇ ਵੀ ਮੈਂ ਸੀਨ ਲਾਉਣੀ ਆ, ਇੱਦਾਂ ਵੀ ਤੁਸੀਂ ਜਿਹੜਾ ਕਰ ਸਕਦੇ, ਉਹਦੇ ਨਾਲ ਤੁਹਾਡਾ ਕੰਮ ਆ ਜਿਹੜਾ ਉਹ ਜਲਦੀ ਹੋ ਜਾਊਗਾ। ਇਹ ਜੀ ਹੈਂਡ ਵਰਕ ਵਾਲੇ ਸੂਟ ਮਤਲਬ ਤਾਂ ਹੀ ਮਹਿੰਗੇ ਹੁੰਦੇ ਆ ਵੀ ਇਹ 'ਤੇ ਮਿਹਨਤ ਬਹੁਤ ਲੱਗਦੀ ਹੈ। ਇਹ ਦੇਖੋ ਆਪਣਾ ਹੁਣ ਇਹ ਜੜਿਆ ਗਿਆ ਦੋਨੋਂ ਸਾਈਡ ਤੋਂ। ਅਤੇ ਇੱਦਾਂ ਦੇਖੋ ਫੁੱਲ ਘੇਰੇ ਵਾਈ, ਜਿਵੇਂ ਬਾਹਾਂ 'ਤੇ ਘੇਰਾ, ਫਿਰ ਤਾਂ ਤੁਸੀਂ ਇਹਨੂੰ ਸਾਰਾ ਇੱਦਾਂ ਹੀ ਰੱਖ ਲਓ, ਫੱਟੀ ਇਹਦੇ ਵਿੱਚ ਕਰ ਲਓ ਟਾਈਟ ਹੈ ਨਾ। ਜੇ ਤੁਸੀਂ ਮੰਨ ਲਓ ਇਕੱਲਾ ਘੇਰਾ ਹੀ ਕਰਨਾ, ਵੀ ਇਕੱਲਾ ਘੇਰਾ ਹੀ ਕਰਨਾ ਚਾਹੁੰਦੇ ਆ, ਤਾਂ ਇੱਦਾਂ ਤੁਸੀਂ ਜਿੰਨਾ ਚਾਹੋ ਇਹਨੂੰ ਫੋਲਡ ਕਰ ਸਕਦੇ ਆ, ਦੋਨੋਂ ਸਾਈਡ ਤੋਂ ਵੀ ਕਰ ਸਕਦੇ, ਮਤਲਬ ਘੇਰਾ ਮਿਣ ਲੈਣਾ ਹੁੰਦਾ। ਇੱਥੇ ਰੱਖ ਕੇ ਤੁਸੀਂ ਨਾ ਆਪਦਾ ਘੇਰਾ ਮਿਣ ਲੈਣਾ ਵੀ ਮੈਂ ਇੰਨਾ ਕੁ ਵਰਕ ਕਰਨਾ। ਜੇ ਤੁਹਾਡੇ ਕੋਲ ਗਲਾ ਹੈਗਾ ਵੀ, ਕਿਉਂਕਿ ਟਰੇਸ ਤਾਂ ਆਪਾਂ ਜੜ ਕੇ ਅੱਡੇ 'ਤੇ ਬਾਅਦ 'ਚ ਵੀ ਕਰ ਸਕਦੇ ਹੁੰਦੇ ਹਾਂ, ਜੇ ਪਹਿਲਾਂ ਹੀ ਟਰੇਸ ਕੀਤਾ ਤਾਂ ਪਹਿਲਾਂ ਵੀ ਹੈ, ਪਰ ਆਪਾਂ ਟਰੇਸ ਜੇਕਰ ਅੱਡੇ 'ਤੇ ਜੜ ਕੇ ਕਰਾਂਗੇ ਤਾਂ ਜ਼ਿਆਦਾ ਵਧੀਆ ਰਹਿੰਦਾ। ਅਤੇ ਹੁਣ ਦੇਖੋ ਇਹਨੂੰ ਆਪਾਂ ਮਿਣ ਲੈਣਾ ਹੁੰਦਾ ਵੀ ਆਪਣਾ ਘੇਰਾ ਇੰਨਾ ਹੈਗਾ, ਅਤੇ ਜਿੰਨਾ ਘੇਰਾ ਆਪਣਾ ਹੁੰਦਾ ਉਨੀ ਆਪਣੀ ਫੱਟੀ ਹੈ ਜਿਹੜੀ ਉਹ ਫੋਲਡ ਆ ਉਹ ਹੁੰਦੀ ਰਹਿਣੀ ਆ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਜਿਹੜੀ ਦੂਜੀ ਫੱਟੀ ਹੁੰਦੀ ਆਪਣੀ ਮੋਹਰੀਆਂ ਵਾਲੀ, ਜਿਹਦੇ ਵਿੱਚ ਆਪਾਂ ਮੇਖਾਂ ਜੜ ਕੇ ਟਾਈਟ ਕਰਦੇ ਹਾਂ, ਉਹਨੂੰ ਆਪਾਂ ਇਹਦੇ ਵਿੱਚ ਇੱਦਾਂ ਲਾ ਲੈਣਾ ਹੁੰਦਾ। ਅਤੇ ਫਿਰ ਇਹਨੂੰ ਇੱਧਰੋਂ ਟਾਈਟ ਕਰਨ ਲਈ ਆਪਾਂ ਸੂਈ ਧਾਗੇ ਦੇ ਨਾਲ ਆ ਜਿਹੜਾ ਕੱਪੜੇ ਦੀ ਕੰਨੀ ਨੂੰ ਫੱਟੀ ਦੇ ਨਾਲ ਆ ਜਿਹੜਾ ਉਹ ਸਟਿਚ ਕਰਨਾ ਹੁੰਦਾ, ਮਤਲਬ ਮੋਟੇ ਮੋਟੇ ਬਖੇ ਦੇ ਨਾਲ ਇਹਨੂੰ ਟਾਈਟ ਕਰ ਸਕਦੇ ਹਾਂ। ਆਪਣੀਆਂ ਕਾਫੀ ਸਾਰੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਇਹਨੂੰ ਟਾਈਟ ਕੀਤਾ। ਇੱਧਰਲੇ ਪਾਸੇ ਜਿਹੜਾ ਹੈਗਾ ਉੱਧਰ ਵੀ ਤੁਸੀਂ ਇੱਦਾਂ ਹੀ ਕੱਪੜੇ ਨੂੰ ਫੋਲਡ ਕਰਕੇ ਬਸ ਟਾਈਟ ਕਰ ਦੇਣਾ, ਪੂਰਾ ਸੂਟ ਆ ਜਿਹੜਾ ਤੁਹਾਡਾ ਜੜਿਆ ਜਾਊਗਾ। ਇੱਧਰਲੇ ਪਾਸੇ ਜਿਹੜਾ ਕੱਪੜਾ ਬਚਿਆ ਉਹਨੂੰ ਇਹ ਫੱਟੀ ਦੇ ਉੱਪਰ ਦੀ ਮਤਲਬ ਤੁਸੀਂ ਵਲੇਟ ਦੇਣਾ ਹੁੰਦਾ ਅਤੇ ਉਹ ਟਾਈਟ ਹੋ ਜਾਊਗਾ। ਅਤੇ ਇਹਨੂੰ ਇੱਦਾਂ ਮਤਲਬ ਸੂਈ ਧਾਗੇ ਦੇ ਨਾਲ ਆ ਜਿਹੜਾ ਸਿਉਂ ਲੈਣਾ ਹੁੰਦਾ। ਇਹ ਕੋਈ ਔਖੀ ਗੱਲ ਨਹੀਂ ਹੈਗੀ, ਤੁਸੀਂ ਆਰਾਮ ਨਾਲ ਜਿਹੜਾ ਇਹਨੂੰ ਜੜ ਸਕਦੇ ਹੈਗੇ ਆ।
ਤੇ ਇਧਰਲੀ ਸਾਈਡ ਤੋਂ ਬਸ ਇਹਨੂੰ ਕੱਪੜੇ ਦੇ ਵਿੱਚ ਪਾ ਕੇ ਫੋਲਡ ਕਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Thank you.